ਦਿੱਤਾ ਜਾ ਰਿਹਾ।
ਨਾ।
ਇਹਦਾ ਨਿਚੋੜ ਮੈਂ ਤੁਹਾਨੂੰ ਦੱਸਦਾ ਜੀ। ਨਿਚੋੜ ਇਹ ਹੈ ਕਿ ਸਰਕਾਰ, ਅਕਾਲੀ ਸਰਕਾਰ ਨੇ ਇੱਕ ਲੈਟਰ ਕੱਢਿਆ ਸੀਗਾ ਦੋ ਹਜ਼ਾਰ ਚੌਦਾਂ ਦੇ ਵਿੱਚ ਕਿ ਜਦ ਮੁਲਾਜ਼ਮਾਂ ਨੂੰ ਡੀਏ ਮਿਲੇਗਾ, ਉਦੋਂ ਹੀ IAS ਤੇ ਆਈਪੀਐਸ ਅਧਿਕਾਰੀਆਂ ਨੂੰ ਡੀਏ ਮਿਲੇਗਾ। ਪਰ ਕਾਂਗਰਸ ਸਰਕਾਰ ਨੇ ਪਿਛਲੀ ਨੇ ਆ ਕੇ ਇਹ ਲੈਟਰ ਜਾਰੀ ਕੀਤਾ ਸੀ ਕਿ ਜਦ ਜਦ ਸੈਂਟਰ ਦਾ ਡੀਏ ਅਨਾਉਂਸ ਹੋ ਜੇ ਤਾਂ ਸਾਡੇ IAS ਆਈਪੀਐਸ ਅਫਸਰਾਂ ਨੂੰ ਉਸੇ ਟਾਈਮ ਡੀਏ ਲਗਾ ਦਿੱਤਾ ਜਾਵੇ। ਅਸੀਂ ਇਹ ਚਾਹੁੰਦੇ ਹਾਂ ਕਿ ਮਾਨ ਸਾਹਿਬ ਮਾਨ ਸਾਹਿਬ ਇਹ ਜਿਹੜੀ ਇਹ ਚਿੱਠੀ ਤੇ ਗੌਰ ਕਰਨ ਅਕਾਲੀਆਂ ਦੀ, ਸਾਡੇ ਅਫਸਰਾਂ ਨੂੰ ਡੀਏ ਤਾਂ ਹੀ ਲੱਗੇ ਜਦ ਸਾਨੂੰ ਲੱਗੇ, ਕਿਉਂਕਿ ਉਹਨਾਂ ਦੀ ਤਨਖਾਹ ਵੀ ਪੰਜਾਬ ਦੇ ਖਜ਼ਾਨੇ ਜਾਂਦੀ ਆ, ਸਾਡੀ ਪੰਜਾਬ ਦੇ ਖਜ਼ਾਨੇ ਚ ਆਉਂਦੀ ਆ। ਜੇ ਖਜ਼ਾਨਾ ਘੱਟ ਆ, ਸਾਡੇ ਵਾਸਤੇ ਵੀ ਹੈ, ਅਧਿਕਾਰੀਆਂ ਵਾਸਤੇ ਵੀ ਆ। ਇੱਕ ਗਰੁੱਪ ਡੀ ਨੂੰ ਤਾਂ ਡੀਏ ਨਹੀਂ ਮਿਲਦਾ, ਇੱਕ ਗਰੁੱਪ ਉੱਚ ਅਧਿਕਾਰੀ IAS ਆਈਪੀਐਸ ਅਫਸਰ, ਉਹਨੂੰ ਡੀਏ ਤੁਰੰਤ ਡੇਟ ਤੋਂ ਦੇ ਦਿੱਤਾ ਜਾਂਦਾ। ਸਾਡੀ ਇਹ ਮੰਗ ਹੈ ਕਿ ਜਦ ਅਫਸਰਾਂ ਨੂੰ ਡੀਏ, ਸਾਨੂੰ ਡੀਏ ਮਿਲੇ, ਉਸੇ ਟਾਈਮ ਅਧਿਕਾਰੀਆਂ
ਇਹ ਤਾਂ ਅਫਸਰਾਂ ਨੇ ਖੁਦ ਹੀ ਕਰਨਾ, ਅਫਸਰ ਖੁਦ ਹੀ ਆਪਦੇ।
ਕਿ ਸਾਡਾ ਕੰਪੇਨ ਦਾ ਮਕਸਦ ਹੈ, ਜਿਹੜੀ ਅਠਾਰਾਂ ਤਰੀਕ ਨੂੰ ਜੁਆਇੰਟ ਐਕਸ਼ਨ ਕਮੇਟੀ ਵੱਲੋਂ ਰੈਲੀ ਕੀਤੀ ਜਾ ਰਹੀ ਹੈ, ਉਹਦੇ ਸੰਬੰਧ ਦੇ ਵਿੱਚ। ਸਾਥੀਓ, ਤੁਹਾਨੂੰ ਜਿਵੇਂ ਮੰਗਾਂ ਬਾਰੇ ਸਾਰਿਆਂ ਨੂੰ ਪਤਾ, ਕੁਝ ਅਹਿਮ ਮੰਗਾਂ ਜਿਵੇਂ ਸਾਡੇ ਬੱਚੇ ਸਤਾਰਾਂ ਸੱਤ ਵੀਹ ਤੋਂ ਬਾਅਦ ਭਰਤੀ, ਉਹਨਾਂ ਨਾਲ ਦੇਖੋ ਸਰਕਾਰ ਕਿਆ ਕਰ ਰਹੀ ਹੈ। ਇੱਕ ਪਾਸੇ ਤਾਂ ਉਹ ਕੋਰਟ ਕੇਸ ਜਿੱਤ ਕੇ ਆ ਗਏ, ਸਰਕਾਰਾਂ ਨੇ ਇਹ ਕਹਿਤਾ ਕਿ ਇਹਨਾਂ ਨੂੰ ਤੁਸੀਂ ਸਕੇਲ ਲਾ ਕੇ ਦਿਓ। ਦੂਜੇ ਪਾਸੇ ਸਰਕਾਰ ਨੇ ਦੇਖੋ ਬੈਕ ਗੇਟ ਤੋਂ ਜਾ ਕੇ ਇੱਕ ਨੋਟੀਫਿਕੇਸ਼ਨ ਕੱਢਤੀ ਕਿ ਜਿਹੜੇ ਸਕੇਲ ਹੈ ਸਤਾਰਾਂ ਸੱਤ ਵੀਹ ਤੋਂ ਲਾਗੂ ਹੋਣਗੇ ਇਹਨਾਂ ਵਾਸਤੇ। ਇੱਕ ਪਾਸੇ ਤੁਸੀਂ ਆਹ ਦੇਖੋ, ਜਿਹੜੇ ਸਾਡੇ ਅਫਸਰਾਂ ਦੇ ਕੋਲ ਕੈਂਪ ਅਟੈਂਡੈਂਟ ਲੱਗੇ ਹੋਏ ਆ, ਉਹਨਾਂ ਨੂੰ ਇੱਕੀ ਹਜ਼ਾਰ ਤੋਂ ਵੱਧ ਤਨਖਾਹ ਮਿਲ ਰਹੀ ਹੈ, ਇੱਕੀ ਹਜ਼ਾਰ ਤੋਂ ਵੱਧ ਕੈਂਪ ਅਟੈਂਡੈਂਟ ਨੂੰ, ਉਹ ਵੀ ਨਾਮਲੀ ਕੈਂਪ ਅਟੈਂਡੈਂਟ ਹੈ। ਉਹ ਜਿਹੜੀ ਪੈਸੇ ਹੈ ਅਫਸਰ ਦੀ ਜੇਬ 'ਚ ਜਾ ਰਹੇ। ਜਿਹੜਾ ਨਵਾਂ ਭਰਤੀ ਹੋ ਰਿਹਾ ਬੱਚਾ, ਉਹਨੂੰ ਸਰਕਾਰ ਕਿਆ ਦੇ ਰਹੀ ਹੈ? ਉੱਨੀ ਹਜ਼ਾਰ ਨੌ ਸੌ। ਕਿੰਨੀ ਸ਼ਰਮ ਦੀ ਗੱਲ ਆ! ਕਿਆ ਅਫਸਰਸ਼ਾਹੀ ਨੂੰ ਪਤਾ ਨਹੀਂ ਹੈਗਾ ਕਿ ਇੰਨੀਆਂ ਨਿਗੂਣੀਆਂ ਤਨਖਾਹਾਂ ਦੇ ਵਿੱਚ ਕਿਆ ਇੱਕ ਮੁਲਾਜ਼ਮ ਚੰਡੀਗੜ੍ਹ ਵਰਗੇ ਸ਼ਹਿਰ 'ਚ ਰਹਿ ਸਕਦਾ ਹੈ? ਕਿਆ ਆਪਣੇ ਪਰਿਵਾਰ ਦਾ ਗੁਜ਼ਾਰਾ ਕਰ ਸਕਦਾ ਹੈ? ਇਸ ਕਰਕੇ ਸਾਥੀਓ, ਜਿਹੜੇ ਸਾਡੇ ਪੁਰਾਣੇ ਸਾਥੀਆਂ ਨੂੰ ਬੇਨਤੀ ਹੈ, ਹੱਲਾਸ਼ੇਰੀ ਦਿਆ ਕਰੋ ਇਹਨਾਂ ਦੀ ਮੰਗਾਂ ਨੂੰ ਵੀ, ਤੇ ਜਿਹੜੇ ਨਵੇਂ ਸਾਥੀ
ਟੁੱਟ ਗਿਆ। ਦੇਖੋ, ਬਹੁਤ ਲੰਬਾ ਟਾਈਮ ਹੋ ਗਿਆ, ਹੁੰਦਾ ਵੀ ਸਾਲ ਛੇ ਮਹੀਨੇ ਸਰਕਾਰ ਨੂੰ ਟਾਈਮ ਦੇਣਾ, ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਸਰਕਾਰ ਬਿਲਕੁਲ ਹੀ ਬੋਲੀ ਹੋ ਜੇ, ਜੇ ਬੋਲ ਨਹੀਂ ਰਹੇ ਤੇ ਧਿਆਨ ਹੀ ਨਾ ਦੇਵੇ। ਸੋ ਸਰਕਾਰ ਹੁਣ ਜਿਹੜੀ ਇਹ ਬੋਲੀ ਹੈ, ਇਹਨੇ ਥੋੜੇ ਬਹੁਤੇ ਬੋਲਾਂ ਨਾਲ, ਥੋੜੀ ਬਹੁਤੀ ਆਵਾਜ਼ ਨਾਲ ਜਾਗਣਾ ਵੀ ਨਹੀਂ। ਸੋ ਅੱਜ ਇੱਕ ਬਹੁਤ ਵੱਡਾ ਤੁਸੀਂ ਦੇਖਿਆ ਲਾਮਿਸਾਲ ਅਸੀਂ ਰੈਲੀ ਕੀਤੀ ਆ। ਇੱਕ ਇੱਕ ਬੰਦਾ ਜਿਹੜਾ ਸੀਗਾ ਉਹ ਦਫ਼ਤਰ ਤੋਂ ਬਾਹਰ ਨਿਕਲ ਕੇ ਸਾਢੇ ਕੁ ਦਸ ਵਜੇ ਤੋਂ ਇੱਥੇ ਅਸੀਂ ਬੈਠੇ ਆ। ਸੋ ਕੰਮ ਧੰਦਾ ਬਿਲਕੁਲ ਅਸੀਂ ਬੰਦ ਕੀਤਾ ਹੋਇਆ ਸੀਗਾ, ਸਰਕਾਰ ਨੂੰ ਦੱਸਣ ਲਈ ਵੀ ਸਾਨੂੰ ਬੁਲਾ ਲਓ, ਘੱਟੋ ਘੱਟ ਮੀਟਿੰਗਾਂ ਦਾ ਦੌਰ ਚਲਾ ਲਓ। ਸੋ ਪੰਜਾਬ ਦੇ ਵਿੱਚ ਜਥੇਬੰਦੀਆਂ ਜਿਹੜੀਆਂ ਉਹ ਫਿਰ ਇੱਕ ਵਾਰ ਇਕੱਠੀਆਂ ਹੋ ਰਹੀਆਂ ਨੇ। ਸੋ ਉਹ ਵੇਟ ਕਰ ਰਹੇ ਨੇ ਵੀ ਸੈਕਟਰੀਏਟ ਕਦੋਂ ਬਾਹਰ ਨਿਕਲੇ ਤੇ ਸੈਕਟਰੀਏਟ ਕਦੋਂ ਸਾਂਝੇ ਮੁਲਾਜ਼ਮ ਮੰਚ ਦੀ ਸਥਾਪਨਾ ਮੁੜ ਤੋਂ ਕਰੇ। ਸੋ ਉਹ ਅਸੀਂ ਇੱਕ ਲੰਬੀਆਂ ਮੀਟਿੰਗਾਂ ਕੀਤੀਆਂ, ਪਿਛਲੇ ਤੇ ਕਾਫੀ ਦਿਨਾਂ ਤੋਂ ਮੀਟਿੰਗਾਂ ਚੱਲ ਰਹੀਆਂ, ਪ੍ਰੈਸ ਨੋਟ ਵੀ ਜਾਰੀ ਹੋ ਰਹੇ ਸੀਗੇ।
ਤੇ ਉਹਦੇ ਵਿੱਚ ਇੱਕ ਪੂਰੀ ਪਲਾਨਿੰਗ ਕਰ ਲਿਆ, ਜਿਹਦੇ ਵਿੱਚ ਪੂਰੀ ਲੌਂਗ ਪਲਾਨਿੰਗ ਇਸ ਸਾਲ ਦੇ ਦਸੰਬਰ ਤੱਕ ਦੀ ਵੀ ਕਦੋਂ ਕੀ ਕਰਨਾ, ਕੀ ਨਹੀਂ ਕਰਨਾ। ਸੋ ਇਹ ਇੱਕ ਸਾਡੀ ਲਾਮਬੰਦੀ ਸੀਗੀ ਜਾਂ ਕਹਿ ਲਓ ਵੀ ਇੱਕ ਚੇਤਨਾ ਪ੍ਰੋਗਰਾਮ ਸੀਗਾ, ਜਿਹੜਾ ਇਹ ਚੇਤਨਾ ਪ੍ਰੋਗਰਾਮ ਹੁਣ ਅਠਾਰਾਂ ਤਰੀਕ ਤੋਂ ਬਾਅਦ ਡਾਇਰੈਕਟੋਰੇਟਾਂ ਦੇ ਵਿੱਚ ਸ਼ੁਰੂ ਕੀਤਾ ਜਾਏਗਾ। ਇਸ ਤੋਂ ਕੱਲ੍ਹ ਨੂੰ ਜਿਹੜਾ ਮਿੰਨੀ ਮੇਨ ਸੈਕਟਰੀਏਟ 'ਚ ਸਤਾਰਾਂ ਸੋਲਾਂ ਸਤਾਰਾਂ ਨੂੰ ਫੇਰ ਐਵੇਂ ਕੀਤਾ ਜਾਏਗਾ। ਉਸ ਉਪਰੰਤ ਅਠਾਰਾਂ ਨੂੰ ਇੱਕ ਮਹਾ ਰੈਲੀ ਜਿਹੜੀ ਹੈ ਜਿੰਨੇ ਵੀ ਬਿਲਡਿੰਗ ਦੇ ਵਿੱਚ ਦਫ਼ਤਰ ਆ ਸਾਰਿਆਂ ਦੀ ਕੀਤੀ ਜਾਏਗੀ। ਉਸ ਉਪਰੰਤ ਡਾਇਰੈਕਟੋਰੇਟ ਵੱਲ ਨੂੰ ਜਿਹੜਾ ਮੋੜਾ ਕੱਟ ਲਿਆ ਜਾਏਗਾ ਤੇ ਉਸ ਉਪਰੰਤ ਪੂਰਾ ਪੰਜਾਬ ਇੱਕ ਪਲੇਟਫਾਰਮ ਤੇ ਲਿਆ ਕੇ, ਜਿਵੇਂ ਅਸੀਂ ਕੈਪਟਨ ਸਰਕਾਰ ਨੂੰ ਚੈਲੰਜ ਕੀਤਾ ਸੀ ਲੱਖਾਂ ਦਾ ਇਕੱਠ ਕਰਕੇ ਤੁਹਾਡੀਆਂ ਜਿਹੜੀਆਂ ਨੀਹਾਂ ਹਿਲਾਵਾਂਗੇ, ਹੁਣ ਅਸੀਂ ਇੱਕ ਐਲਾਨ ਕਰਤਾ ਕਿ ਉਸ ਤੋਂ ਦਸ ਗੁਣਾ ਵੱਧ ਇਕੱਠ ਕਰਕੇ ਇਸ ਸਰਕਾਰ ਨੂੰ ਨੇਸਤੋ ਨਾਬੂਦ ਕਰ ਦਾਂਗੇ। ਇਹ ਭੁੱਲ ਜਾਏਗੀ ਕਿ ਕਿਸੇ ਨਾਲ ਪੰਗਾ ਰਹਿ ਲਿਆ, ਕਿਉਂਕਿ ਬੜੇ ਲੰਬੇ ਸਮੇਂ ਤੋਂ ਜੋ ਵੀ ਮਾੜੀ ਜਿਹੀ ਆਵਾਜ਼ ਉਠਾਉਂਦਾ, ਚਾਹੇ ਉਹ ਕਿਸਾਨ ਤੇ ਚਾਹੇ ਉਹ ਮੁਲਾਜ਼ਮ, ਇਹ ਉਸੇ ਸਮੇਂ ਉਹਦੇ ਵਿਰੁੱਧ ਚਿੱਠੀ ਪੱਤਰ ਜਿਹੜੇ ਸ਼ੁਰੂ ਕਰ ਦਿੰਦੇ ਨੇ। ਸੋ ਅਸੀਂ ਆਪਣੇ ਮੁਲਾਜ਼ਮਾਂ ਨੂੰ ਇਹੀ ਤਿਆਰ ਕਰ ਰਹੇ ਹਾਂ ਵੀ ਡਰੋ ਨਾ, ਜੋ ਸਰਕਾਰ ਕਰਦੀ ਉਹਨੂੰ ਕਰਨ ਦਿਓ, ਤੇ ਜੇ ਪੰਜ ਸੱਤ ਦਸ ਦਿਨਾਂ ਦੀ ਤਨਖਾਹ ਕੱਟ ਕੇ ਸਾਨੂੰ ਸਾਡਾ ਪੂਰਾ ਡੀਏ ਲੱਖਾਂ ਰੁਪਏ ਮਿਲਦੇ ਆ, ਸਾਨੂੰ ਪੂਰੀਆਂ ਤਨਖਾਹਾਂ ਮਿਲਦੀਆਂ, ਸਾਨੂੰ ਪੂਰੀਆਂ ਪੈਨਸ਼ਨਾਂ ਮਿਲਦੀਆਂ, ਸਾਨੂੰ ਪੂਰੇ ਭੱਤੇ ਮਿਲਦੇ ਆ, ਤੇ ਫਿਰ ਕਿਉਂ ਅਸੀਂ ਬੈਠੀਏ, ਕਿਉਂ ਡਰੀਏ ਇਹਨਾਂ ਤੋਂ? ਸੋ ਡਰਨਾ ਉਹਨਾਂ ਨੂੰ ਚਾਹੀਦਾ, ਕਿਉਂਕਿ ਉਹਨਾਂ ਨੇ ਸਾਡੇ ਨਾਲ ਵਾਅਦੇ ਕਰਕੇ ਉਹ ਗਵਰਨਮੈਂਟ ਜਿਹੜੀ ਆ ਫਾਰਮ ਕੀਤੀ ਆ, ਤੇ ਅਸੀਂ ਇਤਨੀ ਵੀ ਉਹਨਾਂ ਨਾਲ ਵਾਅਦੇ ਕੀਤੇ ਸੀਗੇ। ਸੋ ਹੁਣ ਉਹਨਾਂ ਨੇ ਫੇਰ ਵਾਅਦੇ ਕਰਨੇ, ਪੁਰਾਣੇ ਪੂਰੇ ਨਹੀਂ ਹੋਏ ਤੇ ਅਸੀਂ ਉਨੀ ਦੇਰ ਇਹਨਾਂ ਦਾ ਪਿੱਛਾ ਨਹੀਂ ਛੱਡਣਾ। ਸੋ ਕੱਲੀ ਲੁਧਿਆਣੇ ਦੀ ਇਲੈਕਸ਼ਨ ਨਹੀਂ ਗੀ, ਆਉਣ ਵਾਲੀ ਜਿਹੜੀ ਅਸੈਂਬਲੀ ਇਲੈਕਸ਼ਨ ਵੀ ਡਿਊ ਆ, ਉਹਦਾ ਜਿਹੜਾ ਪ੍ਰੋਸੈਸ ਆ ਤੁਸੀਂ ਸਮਝੋ ਸ਼ੁਰੂ ਹੀ ਹੋ ਚੁੱਕਿਆ। ਸੋ ਹੁਣ ਡੀਂਗਾਂ ਮਾਰਨ ਨਾਲੋਂ ਅਸੀਂ ਸਰਕਾਰ ਨੂੰ ਕਹਿੰਦੇ ਆ ਸਾਨੂੰ ਬੁਲਾਓ, ਗੱਲਬਾਤ ਦਾ ਸਿਲਸਿਲਾ ਸ਼ੁਰੂ ਕਰੋ, ਨਹੀਂ ਤਾਂ ਅੰਜਾਮ ਭੁਗਤਣ ਲਈ ਤਿਆਰ ਹੋ।